ਇਹ ਕਾਲਾ ਤੇ ਇੱਕ ਗੋੜਾ ਇਹ ਕੀ ਕਹਿੰਦੇ ਐ ਕਹਿੰਦਾ ਨਾ ਆਪਣੇ ਸਾਈਂ ਬੁੱਲੇ ਸ਼ਾਹ ਜੀ ਕਹਿੰਦੇ ਐ ਕਹਿੰਦਾ ਮੈਂ ਕਾਲਾ ਤੇ ਮੇਰਾ ਯਾਰ ਵੀ ਕਾਲਾ ਉਹ ਬਰਮਾਦਮਾ ਦਾ ਰੰਗ ਵਾਲਾ ਮੈਂ ਕਾਲਾ ਤੇ ਮੈਂਡਾ ਯਾਰ ਵੀ ਕਾਲਾ ਤੇ ਅਸੀਂ ਕਾਲੇ ਲੋਕ ਸੁਦੀਂਦੇ ਦੂਰ ਪਹਾੜ ਦਾ ਸੁਰਮਾ ਵੀ ਕਾਲਾ ਤੇ ਲੋਕੀ ਅੱਖੀਆਂ ਵਿੱਚ ਪਵੀਂਦੇ ਕੁਰਾਨ ਸ਼ਰੀਫ ਦੇ ਕਦੇ ਲਫ਼ਜ਼ ਵੇਖਿਆ ਕੁਰਾਨ ਸ਼ਰੀਫ ਦੇ ਸਬੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਦੇ ਸ਼ਬਦ ਦੇਖਿਆ ਗੀਤਾਂ ਦੇ ਦੇਖਿਆ ਬਾਈਬਲ ਦੇ ਦੇਖਿਆ ਜੇਕਰ ਦੇਖਿਆ ਤਾਂ ਮੈਨੂੰ ਜਵਾਬ ਦੇਣ ਮੈਂ ਇੱਕ ਵਾਰ ਲਿਖੀ ਹੈ ਉਹ ਵਾਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਵੈਸੇ ਤਾਂ ਮੈਂ ਰਿਕਾਰਡ ਕਰਾਉਣੀ ਹੈ ਪਰ ਮੈਂ ਹੁਣ ਸਾਂਝੀ ਕਰਾਂਗਾ ਤਾਂ ਕਿ ਮੇਰੀ ਆਵਾਜ਼ ਉੱਥੋਂ ਤੱਕ ਪਹੁੰਚੇ ਉਹ ਗੱਲ ਸੁਣੀਓ ਮਰਿੰਦਰ ਰਾਜਾ ਓਏ ਗੱਲ ਸੁਣੀਓ ਤੇਦੀ ਕਹਾ ਬੜੰਗ ਤੂੰ ਮੱਥਾ ਜਿਹੜੀ ਕੋਮ ਨਾਲ ਲਾਲਿਆ ਓਏ ਮੱਥਾ ਜਿਹੜੀ ਕੋਮ ਨਾਲ ਲਾਲਿਆ ਓਨੂੰ ਕਹਿੰਦੇ ਮਜ਼ਬੀ ਸਿੰਘ ਤੂੰ ਆਪੇ ਛੇੜਿਆ ਦੂਮਣਾ ਓਏ ਤੂੰ ਆਪੇ ਛੇੜਿਆ ਦੂਮਣਾ ਜਿਹੜਾ ਲੜਦਾ ਵਾਂਗ ਬ੍ਰੈਂਡ ਇਹ ਪੱਕੇ ਬੜੇ ਐ ਮਸਬ ਦੇ ਓਏ ਇਹ ਪੱਕੇ ਬੜੇ ਐ ਮਸਬ ਦੇ ਤੇ ਤੂੰ ਆਪੇ ਕਰੇ ਟੜੰਗ ਹੁਣ ਖੁੰਝੇ ਤੈਨੂੰ ਲਾਉਣਗੇ ਓਏ ਹੁਣ ਖੁੰਝੇ ਤੈਨੂੰ ਲਾਉਣਗੇ ਤੇਰੇ ਕੱਢ ਕੇ ਸਭ ਵੱਲ ਤੂੰ ਤੇ ਆਪਣਾ ਰੰਗ ਵਿਖਾ ਗਿਆ ਓਏ ਰਾਜਾ ਓਏ ਤੂੰ ਤਾਂ ਆਪਣਾ ਰੰਗ ਵਿਖਾ ਗਿਆ ਕਾਲਾ ਦੇਖ ਇਨਾਂ ਦਾ ਰੰਗ ਧਿਆਵਾ ਦੇ ਬੱਸ ਓਏ ਕਾਲਾ ਦੇਖ ਇਨਾਂ ਦਾ ਰੰਗ ਤੂੰ ਤਾਂ ਪਲ ਵਿੱਚ ਬਦਲਿਆ ਗਿਰਗਟ ਵਾਗ ਓਏ ਓਏ ਤੂੰ ਤਾਂ ਪਾਲ ਵਿੱਚ ਬਦਲਿਆ ਗਿਰਗਟ ਵਾਗ ਓਏ ਹੱਥ ਜੋੜਨਾ ਮਾਫੀਆਂ ਮੰਗ ਓਏ ਇਹ ਉਹ ਅਣਖੀਲੇ ਸੂਰਮੇ ਓਏ ਉਹ ਅਣਖੀਲੇ ਸੂਰਮੇ ਲਿਆਏ ਸ਼ੀਸ਼ ਦਿੱਲੀ ਚੋਂ ਚੱਕ ਸ਼ੀਸ਼ ਦਲੀਚੋ ਕੱਕ ਮੈਨੂੰ ਲੱਗਦਾ ਇਹਨਾਂ ਦੇ ਇਤਿਹਾਸ ਦਾ ਓਏ ਮੈਨੂੰ ਲੱਗਦਾ ਸਾਡੇ ਇਤਿਹਾਸ ਦਾ ਓਏ ਤੈਨੂੰ ਪਤਾ ਨਹੀਂ ਓ ਕੱਕ ਓ ਮੈਨੂੰ ਲੱਗਦਾ ਤੈਨੂੰ ਪਤਾ ਨਹੀਂ ਓ ਕੱਕ ਓ ਸਰਕਾਰਾਂ ਓ ਰੋਕ ਨਾ ਸਕੀਆਂ ਓਏ ਉਹ ਸਰਕਾਰ ਰੋਕ ਨਾ ਸਕੀਆ ਓ ਜਿੰਨਾ ਲਾਲੇ ਪੈਰ ਲੱਖ ਓਏ ਦੀ ਬਾਰ ਮਾਹੀ ਦਾਦੀ ਚੰਦਰੀ ਮਾਹੀ ਮਰ ਜਾਣਾ ਸ਼ਾਇਰ ਆ ਮੈਂ ਸਹਿਤਿਕ ਪੱਖ ਦੇ ਨਾਲ ਜੁੜਿਆ ਹੋਇਆ ਹਾਂ ਕਾਫੀ ਟਾਈਮ ਤੋਂ ਮਰ ਜਾਣਾ ਸ਼ਾਇਰ ਮੇਰਾ ਪੇਚ ਚੱਲਦਾ ਹੈ ਸੋ ਕਹਿੰਦਾ ਠੀਕ ਹੈ ਦਾ ਕਹਿੰਦਾ ਉਹਦੀ ਮਾਰ ਮਾਹੀ ਡਾਡੀ ਚੰਦਰੀ ਕਦੇ ਮਾਰਦਾ ਨਹੀਂ ਉਹ ਲੱਤ ਉਹਦੀ ਮਾਰ ਮਾਹੀ ਡਾਡੀ ਚੰਦਰੀ ਕਦੇ ਮਾਰਦਾ ਨਹੀਂ ਉਹ ਮਤ ਉਹ ਜਦ ਵੀ ਮਾਰੇ ਮਰ ਜਾਣਿਆ ਓਏ ਉਹ ਜਦ ਵੀ ਮਾਰੇ ਮਰ ਜਾਣਿਆ ਓਏ ਮਾਰੇ ਬੰਦੇ ਦੀ ਮਤ मारे बंदे जी